ਲੋਕ ਹਿੱਤ, ਲੋਕਾਂ ਦੀ ਆਵਾਜ਼।
ਤੁਸੀਂ ਵੇਖ ਸਕਦੇ ਹੋ ਜਿਸ ਤਰ੍ਹਾਂ ਕਿ ਪਿੰਡ ਮੀਆਂਵਾਲ ਬੰਨ ਤੇ ਸਰਦਾਰ ਸੁਖਬੀਰ ਸਿੰਘ ਬਾਦਲ, ਜੋ ਕਿ ਉਹਨਾਂ ਦਾ ਕਾਫਲਾ ਇੱਥੇ ਪਹੁੰਚ ਚੁੱਕਾ ਵਾ, ਜੋ ਕਿ ਅੱਜ ਸਾਰੇ ਹੀ ਬਾਰਡਰ ਏਰੀਏ ਦੇ ਜੋ ਵੀ ਜਿੱਥੇ ਵੀ ਹੜ੍ਹ ਪ੍ਰਭਾਵਿਤ ਲੋਕ ਸਨ, ਉਹਨਾਂ ਦਾ ਹਾਲ ਜਾਲ ਜਾਣਨ ਲਈ ਉਹ ਇੱਥੇ ਆਏ ਨੇ। ਸਰਦਾਰ ਸੁਖਬੀਰ ਸਿੰਘ ਬਾਦਲ ਦਾ ਕਾਫਲਾ ਇੱਥੇ ਪਹੁੰਚ ਚੁੱਕਾ ਵਾ ਪਿੰਡ ਮੀਆਂਵਾਲ। ਪਿੰਡ ਮੀਆਂਵਾਲ ਵਿਖੇ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਕਾਫਲਾ ਇੱਥੇ ਪਹੁੰਚ ਚੁੱਕਾ ਵਾ, ਜੋ ਕਿ ਬੰਨ ਕੁ- ਕੁਛ ਸਮਾਂ ਪਹਿਲਾਂ ਇੱਥੇ ਟੁੱਟਿਆ ਸੀ। ਹਾਂਜੀ, ਤੁਸੀਂ ਵੇਖਦੇ ਸਰਦਾਰ ਸੁਖਬੀਰ ਸਿੰਘ ਬਾਦਲ ਜੋ ਕਿ ਇੱਥੇ ਪਹੁੰਚ ਚੁੱਕੇ ਨੇ ਬੰਨ ਤੇ।
ਬਾਦਲ ਸਾਹਿਬ ਲੋਹਾ ਕਰੂਗਾ ਪੰਜਾਬ ਤੇ ਚੜ੍ਹਾਈ ਕਰੋ ਪੂਰੀ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਜਿੰਦਾਬਾਦ।
ਤੁਸੀਂ ਵੇਖ ਸਕਦੇ ਹੋ ਸਰਦਾਰ ਸੁਖਬੀਰ ਸਿੰਘ ਬਾਦਲ ਜੋ ਕਿ ਇੱਥੇ ਪਹੁੰਚ ਚੁੱਕੇ ਨੇ। ਅ- ਬੰਨ ਦਾ ਜੋ ਕਿ ਪਿਛਲੇ ਦਿਨੀ ਬੰਨ ਟੁੱਟਾ ਸੀ, ਉਹਦਾ ਮੁਆਇਨਾ ਕਰਨ ਲਈ।
ਜੀ ਉੱਥੇ ਆ ਆਉਂਦਾ ਜੀ ਉੱਪਰੋਂ ਕਸੂਰ ਨਾਲਾ ਤੋਂ ਤਰਨਤਾਰਨ, ਭਿੱਖੀਵਿੰਡ ਨਾਲ ਆਉਂਦਾ ਸਾਰਾ ਪਾਣੀ ਜਿਹੜਾ ਇਹ ਇੱਥੇ ਇਕੱਠਾ ਹੋ ਜਾਂਦਾ ਪਾਕਿਸਤਾਨ 'ਚ। ਇੰਡੀਆ ਦੀ ਤਰਫੋਂ ਆਉਂਦਾ, ਘੁੰਮ ਕੇ ਫਿਰ ਇੱਥੇ ਆ ਜਾਂਦਾ। ਇਹ ਪਾਣੀ ਦਾ ਰੇਲਾ ਜਦੋਂ ਲੱਗਾ, ਫਿਰ ਇੱਥੋਂ ਬੰਨ ਟੁੱਟ ਚੌਰ ਸਿੰਘ ਦੀ ਜ਼ਮੀਨ ਜਿਹੜੀ ਅੱਗੇ ਵਿਦੇਸ਼ੀ।
ਪ੍ਰਧਾਨ ਜੀ ਕਿੱਥੇ ਗਏ?
ਪਿੱਛੋਂ ਵਿੱਚ ਆਈ।
ਅੱਗੇ ਆ ਜਾਓ।
ਸਰ ਆਪਾਂ ਬੰਨੇ।
ਇਹ ਸਾਰਾ ਸੰਗਤ ਦੇ ਸਹਿਯੋਗ ਨਾਲ ਹੈ ਜੀ ਸਾਰਾ ਇਹਨਾਂ ਨੇ।
ਮਤਲਬ ਤਿੰਨਾਂ ਪਿੰਡਾਂ ਰਲ ਕੇ ਲੱਗ ਕੇ ਇਹ ਜੀ ਤੇਰਾਂ ਕਿਲੋਮੀਟਰ ਲੰਮਾ ਬੰਨ ਹੈ।
ਸਰਪੰਚ ਹੋਇਆ ਨਾ।
ਇੱਕ ਬੰਨੇ ਉਹਨੂੰ ਕਸੂਰ ਨਾਲ ਘੇਰ ਲੈਂਦਾ, ਦੂਜੇ ਬੰਨੇ ਸਤਲੁਜ ਦਰਿਆ ਜਿਹੜਾ ਉਹ
ਨਹੀਂ ਆਪ ਮੀਆਂ
ਇਹ ਮੀਆਂਵਾਲ, ਮੀਆਂਵਾਲ, ਮੌਂਦੀਵਾਲ ਤੇ ਮਹੀਂਵਾਲ।
ਮਨਜੀਤ ਥੋੜਾ, ਮਨਜੀਤ ਸਿੰਘ।
ਹਿੰਦੁਸਤਾਨ ਪਾਕਿਸਤਾਨ ਦੇ ਬਾਰਡਰ ਤੇ ਲਾਈਨ ਆਫ ਕੰਟਰੋਲ ਤੇ ਮੈਂ ਖੜਾ। ਮੀਆਂਵਾਲ ਪਿੰਡ ਹੈ, ਉਹ ਸਾਹਮਣੇ ਉਧਰਲੇ ਪਾਸੇ ਕਸੂਰ ਹੈ ਪਾਕਿਸਤਾਨ। ਉੱਥੋਂ ਜਿਹੜਾ ਨਾਲੇ ਦਾ ਪਾਣੀ ਸਾਰਾ ਇਧਰਲੇ ਪਾਸੇ ਮਾਰ ਕਰਦਾ ਹੈ। ਆ ਦੇਖੋ, ਆਹ ਸਾਰਾ ਬੰਦ ਆਪਣੇ ਕਿਸਾਨਾਂ ਨੇ, ਆਪਣੇ ਇਲਾਕੇ ਦੇ ਲੋਕਾਂ ਨੇ ਆ ਹਿੰਮਤ ਕਰਕੇ ਸਾਰਾ ਬੰਨਿਆ।
ਇਹ ਬੰਦ ਸਾਰਾ
ਖੁਦ ਬੰਨਿਆ।
ਹਾਂਜੀ, ਖੁਦ ਬੰਨਿਆ। ਕੋਈ ਸਰਕਾਰ ਤਰਫੋਂ ਕੋਈ ਮਦਦ ਕੋਈ ਮਦਦ ਨਹੀਂ।
ਕੋਈ ਨਹੀਂ, ਕੋਈ ਨਹੀਂ।
ਕੋਈ ਮਦਦ।
ਇਹਨਾਂ ਕਿਸਾਨਾਂ ਨੇ ਆਪ
ਹਾਂ, ਆਪ ਹੀ ਬ- ਦਿਨ ਰਾਤ ਮਿਹਨਤ ਕਰਕੇ।
ਅਜੇ ਵੀ ਟਰਾਲੀਆਂ ਲੱਗੀਆਂ।
ਬਾਲ ਸਾਹਿਬ ਅੱਜ, ਬਾਲ ਸਾਹਿਬ ਅੱਜ
ਟਰਾਲੀਆਂ।
ਬਾਦਲ ਸਾਹਿਬ, ਪੀਐਮ ਆਏ ਆ, ਕੀ ਮੰਗ ਕਰਦੇ ਜੀ? ਅਜੇ ਤੱਕ ਕੋਈ ਲਾਹਤ ਦਾ ਐਲਾਨ ਨਹੀਂ ਕੀਤਾ ਗਿਆ।
ਕੀ ਦਾ ਜੀ?
ਪੀਐਮ ਸਾਹਿਬ ਆਏ ਅੱਜ।
ਹਲੇ ਆਏ ਆ, ਹਲੇ ਤੱਕ ਮੈਨੂੰ ਪਤਾ ਨਹੀਂ। ਮੈਂ ਤਾਂ ਇੱਧਰਲੇ ਪਾਸੇ ਸਵੇਰ ਦਾ ਇੱਧਰਲੇ ਪਾਸੇ ਆ, ਮੈਨੂੰ ਕੋਈ ਖਬਰ।
ਹਿਮਾਚਲ ਨੂੰ ਪੰਦਰਾਂ ਸੌ ਕਰੋੜ ਰੁਪਏ ਦਾ ਐਲਾਨ ਕਰ ਦਿੱਤਾ ਗਿਆ ਜੀ।
ਚਲੋ ਕੋਈ ਗੱਲ ਨਹੀਂ, ਮੈਨੂੰ ਹਲੇ ਜ- ਜਦੋਂ ਪਤਾ ਲੱਗੂ ਫਿਰ ਮੈਂ ਉਹਦੇ ਬਾਅਦ ਕਮੈਂਟ ਕਰੂੰਗਾ।
ਤੁਹਾਨੂੰ ਕੀ ਆਸ ਆ ਜੀ?
ਸਰ, ਇੱਥੇ ਦਰਿਆ ਪੈ
ਰੇਤਾ ਪਈ ਜੀ।
ਇਹ ਰੇਤਾ ਚੱਕਣੀ ਆ ਅਸੀਂ ਜੀ, ਡੀਜ਼ਲ ਦੀ ਸਾਡੀ ਮਦਦ ਕੀਤੀ ਜਾਵੇ ਤੇ ਇੱਥੇ ਬੰਨ ਪੂਰਾ ਕਰਨ ਲਈ ਮਿੱਟੀ ਦੀ ਜ਼ਰੂਰਤ ਆ।
ਮਿੱਟੀ ਦੀ ਬੰਨ ਵਾਸਤੇ
ਬੰਨ ਵਾਸਤੇ। ਸਾਹਿਬ, ਇਹ ਬੇਨਤੀ ਸਾਬਕਾ ਐਕਸ ਸਰਪੰਚ ਮੀਆਂ ਵਾਲੀ ਤੋਂ, ਸਾਨੂੰ ਜੀ ਜਿਆਦੀ ਮਦਦ ਸਾਡੀ ਤੁਸੀਂ ਤਕੜੀ ਹੋ ਜੇ। ਇਹ ਇਹ ਸਾਡੀ ਸਾਡੀ ਸਾਡਾ ਪੈਲਗਣਾ ਸਾਨੂੰ ਮਿਲੇ ਤੇ ਜਾਂ ਕੁਛ ਮਿਲੇ, ਸਾਂਝਾ ਕੰਮ ਜੀ ਸਾਰੇ ਤਿੰਨਾਂ ਗਾਵਾਂ ਦਾ।
ਕੋਈ ਮੈਂ ਕਹਿ ਰਿਹਾ ਨਾ, ਇੱਕ ਤਾਂ ਅ, ਡੀਜ਼ਲ ਮੈਂ ਇਹਨਾਂ ਕੋਲ ਭੇਜ ਦੂੰਗਾ।
ਜੀ ਬਿਲਕੁਲ।
ਤੁਸੀਂ ਇਹਨਾਂ ਨੂੰ ਡੀਜ਼ਲ
ਰਾਈਟ ਰਾਈਟ।
ਸੋ ਕਿੰਨਾ ਚਾਹੀਦਾ ਡੀਜ਼ਲ ਤੁਹਾਡੇ ਨਾਲ, ਕਿੰਨਾ ਚਾਹੀਦਾ ਲੋਡ ਪਊ ਹੈ?
ਗੱਲ ਕਰ, ਕੁਛ ਨਗਦ ਕਰ ਹਜ਼ਾਰ ਲੀਟਰ, ਕੁਛ ਨਗਦ ਕਰ ਦਿਓ।
ਹਜ਼ਾਰ।
ਹਜ਼ਾਰ ਲੀਟਰ ਤੁਹਾਡੇ ਕੋਲ ਡੀਜ਼ਲ।
ਕੁਛ ਨਗਦ ਕਰ
ਬੋਲੇ ਸੋਨੇ ਹਾਂ।
ਨਗਦ ਵੀ ਕਰ ਦਿਓ ਬੱਤ।
ਆਪਣੇ ਨਹੀਂ ਡਾਲ ਕੇ।
ਰਾਮੂਵਾਲ ਸਾਹਿਬ, ਹਾਂ, ਤੇਲ ਕਰਨਾ ਕੀ ਕੀ ਪਤਾ ਉਹਨਾਂ ਜਿਹੜੀ ਮੰਗੋ, ਇਹ ਥੋੜਾ ਕੁ ਨਹੀਂ ਦਿੰਦਾ। ਇਹਦਾ ਗੁੱਟੀ ਭਾਲਦੀ।